ਹੂੰ ਆਪਣਾ ਗੱਡੀਆਂ ਦੋ ਆ ਚੁੱਕੀਆਂ ਜੀ। ਦੇਖੋ, ਜਿਹੜੇ ਟਰਾਈਸਾਈਕਲ, ਵੀਲ ਚੇਅਰ, ਸਟ੍ਰੈਚਰ ਦਾ ਕੈਂਪ ਲਾਇਆ ਸੀ ਅਸੀਂ, ਉਨੱਤੀ ਤਰੀਕ ਨੂੰ ਅਸੀਂ ਡਿਸਟ੍ਰੀਬਿਊਸ਼ਨ ਕਰਨਾ ਜੀ ਬਾਬਾ ਮਠ ਦੇ ਵਿੱਚ, ਨਿੱਕਾ ਮੱਲ ਟਰਸਟ ਦੇ ਨਾਮ ਤੇ ਜੀ। ਦੋ ਗੱਡੀਆਂ ਤਪਾ ਮੰਡੀ ਪਹੁੰਚ ਚੁੱਕੀਆਂ ਨੇ ਜੀ। ਨਵੀਂ ਜ਼ਿੰਦਗੀ, ਨਵੇਂ ਲੋਕਾਂ ਨੂੰ ਨਵੀਂ ਜ਼ਿੰਦਗੀ ਮਿਲੇਗੀ ਜੀ ਇਹ ਚੀਜ਼ਾਂ ਨਾਲ। ਆ ਬਾਬ ਲੋਕੇਸ਼ਨ ਬਾਬਾ ਮਠ ਦੀ ਹੈ ਜੀ। ਉਨੱਤੀ ਤਰੀਕ ਨੂੰ ਡਿਸਟ੍ਰੀਬਿਊਸ਼ਨ ਹੋਣਾ ਜੀ ਤੇ ਲੋਕਾਂ ਨੂੰ ਨਵੀਂ ਜ਼ਿੰਦਗੀ ਮਿਲਣੀ ਹੈ ਕਈ ਲੋਕਾਂ ਨੂੰ। ਥੋੜ੍ਹੇ ਹਟ ਕੇ ਬੋਲ। ਹਾਂਜੀ ਸਾਹਿਲ ਜੀ, ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਸਮਾਨ ਹੈ ਇਹ ਕਿਸ ਪਰਪਜ਼ ਲਈ ਹੈ ਜੀ ਇਹ?
ਇਹ ਉਨੱਤੀ ਦਸੰਬਰ ਨੂੰ ਜੀ ਇੱਕ ਦਿਵਿਆਂਗ ਤੇ ਬਜ਼ੁਰਗਾਂ ਲਈ ਸਮਾਨ ਵੰਡ ਕੈਂਪ ਲਗਾ ਰਹੇ ਹੈ, ਜਿਹਦੇ ਵਿੱਚ ਦਿਵਿਆਂਗ ਜੋ ਲੋਕ ਨੇ ਉਹਨਾਂ ਲਈ ਬੈਟਰੀ ਵਾਲੇ ਟਰਾਈਸਾਈਕਲ, ਵੀਲਚੇਅਰਾਂ, ਟਰਾਈਸਾਈਕਲ, ਬਜ਼ੁਰਗਾਂ ਲਈ ਕਮੋਡ ਵਾਲੀ ਕੁਰਸੀ, ਕੰਨਾਂ ਦੀ ਮਸ਼ੀਨ, ਫੌੜੀਆਂ, ਛੜੀਆਂ, cervical collar, back belt, support belt, ਗੋਡਿਆਂ ਦੇ ਕੈਪ, ਕਲਿੱਪਰ ਅਤੇ ਜਿਹੜੇ ਬੱਚੇ ਦੇਖ ਨਹੀਂ ਸਕਦੇ ਉਹਨਾਂ ਲਈ ਟੀ ਐਲ ਐਮ ਕਿੱਟਾਂ ਅਤੇ ਮੋਬਾਇਲ ਫੋਨ ਜੋ ਕਿ ਨਿੱਕਾ ਮੱਲ ਚੈਰੀਟੇਬਲ ਟਰਸਟ ਤਪਾ ਵੱਲੋਂ ਦਿੱਤੇ ਜਾਣੇ ਨੇ। ਇਸ ਦੇ ਵਿੱਚ ਵਿਸ਼ੇਸ਼ ਸਹਿਯੋਗ ਨੇਕੀ ਫਾਊਂਡੇਸ਼ਨ ਬੁਢਲਾਡਾ ਅਤੇ ਅਲਿਮਕੋ ਦਾ ਹੈ। ਜੋ ਇਹ ਕੈਂਪ ਲੱਗ ਰਿਹਾ ਉਸ ਦਾ ਸਥਾਨ ਰਹੇਗਾ ਸ਼੍ਰੀ ਬਾਬਾ ਮਠ ਤਪਾ ਮੰਡੀ। ਉਨੱਤੀ ਦਸੰਬਰ ਦਿਨ ਸੋਮਵਾਰ ਨੂੰ ਜੋ ਇਹ ਕੈਂਪ ਹੈ ਲਗਾਇਆ ਜਾ ਰਿਹਾ ਅਤੇ ਇਹਦੇ ਵਿੱਚ ਜੋ ਇਹ ਸਮਾਨ ਹੈ ਤਕਰੀਬਨ ਪੱਚੀ ਲੱਖ ਰੁਪਏ ਦਾ ਸਮਾਨ ਹੈ, ਜੋ ਲੋੜਵੰਦ ਲੋਕਾਂ ਤੱਕ, ਲੋੜਵੰਦ ਜੋ ਦਿਵਿਆਂਗ ਅਤੇ ਬਜ਼ੁਰਗ ਨੇ ਉਹਨਾਂ ਤੱਕ ਇਹ ਸਮਾਨ ਪਹੁੰਚਾਇਆ ਜਾਏਗਾ।
ਕਿੰਨੇ ਲੋਕਾਂ ਨੂੰ ਨਵੀਂ ਜ਼ਿੰਦਗੀ ਦੇ ਰਹੇ ਹੋ ਤੁਸੀਂ?
ਲਗਭਗ ਜੀ ਇਹ ਚੌਦਾਂ ਸਤੰਬਰ ਨੂੰ ਇਹ ਅਸੈਸਮੈਂਟ ਕੈਂਪ ਲਾਇਆ ਸੀ, ਉਹਦੇ ਵਿੱਚ ਦੋ ਸੌ ਪੱਚੀ ਲੋਕਾਂ ਨੇ ਰਜਿਸਟ੍ਰੇਸ਼ਨ ਕਰਾਈ ਸੀ, ਜਿਹਦੇ ਵਿੱਚੋਂ ਇੱਕ ਸੌ ਸਤਵੰਜਾ ਲੋਕਾਂ ਨੂੰ ਇਸ ਜੋ ਸਮਾਨ ਹੈ ਉਹ ਮੁਹੱਈਆ ਕਰਵਾਇਆ ਜਾ ਰਿਹਾ ਹੈ। ਜਿਹਦੇ ਵਿੱਚ ਮੰਨ ਕੇ ਚੱਲੋ ਜੇ ਆਪਾਂ ਇੱਕ ਬੈਟਰੀ ਵਾਲੀ ਟਰਾਈਸਾਈਕਲ ਦੀ ਗੱਲ ਕਰੀਏ, ਉਹਦੀ ਕੀਮਤ ਲਗਭਗ ਪਚਵੰਜਾ ਹਜ਼ਾਰ ਹੈ। ਜੇ ਸਿੰਪਲ ਵੀਲ ਚੇਅਰ ਦੀ ਗੱਲ ਕਰੀਏ, ਉਹਦੀ ਕੀਮਤ ਪੰਦਰਾਂ ਹਜ਼ਾਰ ਹੈ। ਇੱਦਾਂ ਕੋਸਟ ਕੈਲਕੂਲੇਟ ਕਰਕੇ ਤਕਰੀਬਨ ਸਾਢੇ ਚੌਵੀ ਤੋਂ ਪੱਚੀ ਲੱਖ ਰੁਪਈਆ ਇਹ ਸਾਰੇ ਸਮਾਨ ਦੀ ਕੀਮਤ ਹੈ ਜੋ ਆਪਾਂ ਦਿਵਿਆਂਗ ਅਤੇ ਬਜ਼ੁਰਗਾਂ ਨੂੰ ਦੇਣ ਜਾ ਰਹੇ ਹਾਂ।
ਅੱਛਾ, ਕਿੱਥੋਂ ਕਿੱਥੋਂ ਤੁਹਾਡੇ ਕੋਲੇ ਆਏ ਸੀਗੇ ਲੋਕ ਜਿਹੜੇ?
ਇਹ ਕੈਂਪ ਦੇ ਵਿੱਚ ਸਾਡੇ ਕੋਲੇ ਬਹੁਤ ਦੂਰੋਂ ਦੂਰੋਂ ਲੋਕ ਆਏ, ਜਿਹਦੇ ਵਿੱਚ ਮਾਨਸਾ ਏਰੀਆ ਹੋ ਗਿਆ, ਬੁਢਲਾਡਾ ਏਰੀਆ ਹੋ ਗਿਆ, ਤਪਾ ਮੰਡੀ ਦਾ ਆਸ-ਪਾਸ ਪਿੰਡ ਨੇੜਲਾ ਦਰਾਜ, ਦਰਾਕਾ, ਇੱਧਰੋਂ ਸਹਿਣਾ, ਭਦੌੜ, ਟੱਲੇਵਾਲ, ਹੋਰ ਬਹੁਤ ਦੂਰੋਂ ਕਹਿ ਸਕਦੇ ਆ ਬਠਿੰਡੇ ਤੋਂ ਵੀ ਸਾਡੇ ਕੋਲ ਦੋ ਤਿੰਨ ਕੇਸ ਆਏ ਸੀਗੇ, ਰਾਮਪੁਰਾ ਫੂਲ ਤੋਂ ਦੋ ਤਿੰਨ ਕੇਸ ਆਏ ਸੀਗੇ, ਇੱਧਰ ਸੰਗਰੂਰ ਸੁਨਾਮ ਏਰੀਆ ਤੋਂ ਕਈ ਲੋਕ ਆਏ, ਕਿਉਂਕਿ ਜਿਹੜਾ ਇਹ ਕੈਂਪ ਹੈ ਇਹ ਪੂਰੇ ਭਾਰਤ ਦਾ ਕੈਂਪ ਸੀਗਾ।
ਕਿੰਨੀਆਂ ਗੱਡੀਆਂ ਆਈਆਂ ਹੁਣ ਤੱਕ ਤੁਹਾਡੇ ਕੋਲੇ ਸਮਾਨ ਦੀਆਂ?
ਸਮਾਨ ਦੀਆਂ ਸਾਡੇ ਕੋਲ ਜੀ ਦੋ ਗੱਡੀਆਂ ਪਹੁੰਚ ਚੁੱਕੀਆਂ ਹੈਗੇ ਤੇ ਇੱਕ ਗੱਡੀ ਲਗਭਗ ਪੱਚੀ ਛੱਬੀ ਤਰੀਕ ਨੂੰ।
ਓਕੇ, ਤੇ ਗਾਹਾਂ ਨੂੰ ਵੀ ਇਹੋ ਜਿਹੇ ਕੈਂਪ ਲਾਉਂਦੇ ਰਹੋਗੇ ਤੁਸੀਂ?
ਇਹ ਕੈਂਪ ਲਗਾਤਾਰ ਜੀ, ਮਾਨਵਤਾ ਦੀ ਸੇਵਾ ਲਈ ਇਹ ਕੈਂਪ ਜੋ ਹੈ ਇਹ ਲਗਾਤਾਰ ਲੱਗਦੇ ਰਹਿਣਗੇ ਜੀ।
ਤੇ ਸਥਾਨ ਬੋਲ ਦਿਓ ਜੀ ਸਹੀ, ਕਿੱਥੇ ਆਪਣਾ ਪ੍ਰੋਪਰ?
ਸਥਾਨ ਜੀ ਸਭ ਨੂੰ ਪਤਾ ਹੀ ਹੈ, ਧਾਰਮਿਕ ਸਥਾਨ ਹੈ ਬਾਬਾ ਸੁਖਾਨੰਦ ਜੀ ਦਾ ਤਪ ਅਸਥਾਨ, ਜਿਹਨੂੰ ਆਪਾਂ ਸ਼੍ਰੀ ਬਾਬਾ ਮਠ ਦੇ ਸਥਾਨ ਤੋਂ ਜਾਣਦੇ ਹਾਂ। ਉੱਥੇ ਇਹ ਕੈਂਪ ਉਨੱਤੀ ਤਰੀਕ ਨੂੰ ਲੱਗ ਰਿਹਾ।
ਤੇ ਸ- ਅਹ ਕਿਸੇ ਨੂੰ ਬੁਲਾਇਆ ਜੀ ਆਪਣੇ ਕਿਸੇ ਮੰਡੀ ਦੇ ਮੋਹਤਬਰ ਬੰਦੇ ਨੂੰ ਇੱਥੇ?
ਉਹ ਵਿਸ਼- ਫਿਲਹਾਲ ਵਿਚਾਰ ਵਟਾਂਦਰਾ ਚੱਲ ਰਿਹਾ ਹੈ ਜੀ, ਬਹੁਤ ਜਲਦ ਇਹ ਵੀ ਫਾਈਨਲ ਹੋ ਜਾਵੇਗਾ।
ਚਲੋ ਠੀਕ ਹੈ, ਧੰਨਵਾਦ ਜੀ।